ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਦੋ ਤਿੰਨ ਸਵਾਲ ਕਿਸਾਨ ਵੀਰਾਂ ਦੇ। ਇੱਕ ਤਾਂ ਜਿਹੜਾ ਹੈਗਾ ਫੋਟ ਵਾਲੀ ਫੁਟਾਰੇ ਵਾਲੀ ਜਿਹੜੀ ਤੱਤਾਂ ਵਾਲੀ ਸਪਰੇਅ ਆ, ਉਹ ਕਣਕ 'ਤੇ ਕਿੰਨੇ ਦਿਨ ਤੱਕ ਲਾਸਟ ਕਰ ਸਕਦੇ ਆ। ਦੂਸਰਾ ਸਪਰੇਅ ਦਾ ਅਤੇ ਯੂਰੀਆ ਪਾਉਣ ਦਾ ਜਾਂ ਸਪਰੇਅ ਦਾ ਨਦੀਨ ਨਾਸ਼ਕ ਦਾ, ਇਹਦੇ ਬਾਰੇ ਕਿਸਾਨ ਵੀਰ ਆਮ ਪੁੱਛਦੇ ਹੁੰਦੇ, ਉਹਦਾ ਕਿੰਨਾ ਫਰਕ ਰੱਖਣਾ ਜਾਂ ਉਹਦਾ ਕੀ ਪ੍ਰਭਾਵ ਪੈਂਦਾ। ਅਤੇ ਇੱਕ ਹੈਗਾ NPK, ਕਈ ਕਿਸਾਨ ਵੀਰਾਂ ਤੋਂ ਫਾਸਫੋਰਸ ਕੰਟੈਂਟ ਪੂਰਾ ਨਹੀਂ ਪਾਇਆ ਗਿਆ ਬਿਜਾਈ ਟਾਈਮ ਵੀ। ਪਹਿਲੇ ਪਾਣੀ 'ਤੇ ਮੈਂ ਬੇਨਤੀ ਕੀਤੀ ਸੀ, ਉਦੋਂ ਵੀ ਕਈ ਕਿਸਾਨ ਵੀਰਾਂ ਨੇ ਹੋ ਸਕਦਾ ਨਾ ਪਾਇਆ ਹੋਵੇ ਜਾਂ ਵੈਸੇ ਕਈਆਂ ਕਿਸਾਨ ਵੀਰਾਂ ਨੇ ਲੇਟ ਕਣਕ ਬੀਜੀ, ਉਹਦੇ ਬਾਰੇ ਬਹੁਤ ਪੁੱਛ ਰਹੇ ਆ। ਸੋ ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ, ਜਿਹੜੀ ਫੋਟ ਫੁਟਾਰੇ ਵਾਲੀ ਜਿਹੜੀ ਸਪਰੇਅ ਆ, ਜਿਹਦੇ ਵਿੱਚ ਆਪਾਂ ਛੋਟੇ ਤੱਤ ਦਿੰਦੇ ਹਾਂ, ਮੈਂਗਨੀਜ਼ ਦਿੰਦੇ ਮੁੱਖ ਤੌਰ 'ਤੇ, ਜਿੰਕ ਦਿੰਦੇ ਹਾਂ ਅਤੇ ਨਾਲ ਆਪਾਂ ਕਲੀ ਵਾਲਾ ਪਾਣੀ ਵਰਤਦੇ ਹਾਂ, ਅਣਬੁਝਿਆ ਚੂਨਾ ਭਿਉਂ ਕੇ 10-12 ਘੰਟੇ ਲਈ ਉਹਦਾ ਨਿੱਤਰਿਆ ਹੋਇਆ ਪਾਣੀ ਵਰਤਦੇ ਹਾਂ, ਜਿਹਦੇ ਵਿੱਚ ਜਿਹੜਾ ਕਿ ਸੋਲਿਊਸ਼ਨ ਨੂੰ ਨਿਊਟਰਲਾਈਜ਼ ਕਰਦਾ, ਪਲੱਸ ਕੈਲਸ਼ੀਅਮ ਕੰਟੈਂਟ ਦਿੰਦਾ, ਨਾਲ ਉਹਦੀ ਜਿਹੜੀ ਹੈਗੀ ਆ ਕੁਛ ਨਾ ਕੁਛ ਜਿਹੜੇ ਹੈਗੇ ਆ ਥੋੜ੍ਹੇ ਬਹੁਤੇ ਉੱਲੀ ਨਾਸ਼ਕ ਦੇ ਗੁਣ ਉਹ ਵੀ ਦਿੰਦਾ। ਨਾਲ ਆਪਾਂ ਵਰਤਦੇ ਹਾਂ ਯੂਰੀਆ, ਤਾਂ ਕਿ ਜਿਹੜੀ ਯੂਰੀਆ ਦੇ ਨਾਲ ਕੀ ਹੁੰਦਾ ਕਿ ਸਪਰੇਅ ਦੀ ਐਫੀਸ਼ੀਐਂਸੀ ਹੈ ਜਿਹੜੀ ਉਹ ਵੱਧ ਜਾਂਦੀ ਜਦੋਂ ਆਪਾਂ ਨਾਲ ਨਾਈਟ੍ਰੋਜਨ ਦਿੰਦੇ ਹਾਂ। ਤਾਂ ਮੈਂ ਵਾਰ-ਵਾਰ ਬੇਨਤੀ ਇਹ ਕਰ ਰਿਹਾ ਕਿਸਾਨ ਵੀਰਾਂ ਨੂੰ ਕਿ ਹੁਣ ਜਿਹੜਾ ਸਹੀ ਸਮਾਂ ਚੱਲ ਰਿਹਾ ਕਣਕ ਦੇ ਵਿੱਚ, ਪਹਿਲਾ ਪਾਣੀ ਲਾਉਣ ਤੋਂ ਬਾਅਦ ਆਪਾਂ ਚਾਹੇ ਆਪਣਾ ਪਹਿਲਾ ਪਾਣੀ ਜਿਵੇਂ ਪਹਿਲਾਂ ਅਗੇਤੀਆਂ ਕਣਕਾਂ ਦੇ 20 ਦਿਨਾਂ 'ਤੇ ਲੱਗੇ, 25 'ਤੇ ਲੱਗੇ, 30 'ਤੇ ਲੱਗੇ, 35 'ਤੇ ਲੱਗੇ, 40 'ਤੇ ਲੱਗੇ, ਤੁਸੀਂ ਪਾਣੀ 'ਤੇ ਜਿਹੜੀ ਹੈਗੀ ਆ ਜਾ ਕੇ ਇਹਦੀ ਸਪਰੇਅ ਕਰਨੀ ਹੈ। ਜੇ ਫਰਜ਼ ਕਰ ਲਓ ਤੁਹਾਡਾ 40 'ਤੇ 40 ਦਿਨ 'ਤੇ ਜਾ ਕੇ ਪਾਣੀ ਲੱਗਦਾ, ਤਾਂ 5-4 ਦਿਨ ਦੇ ਵਿੱਚ ਪੈਰ ਤਰਾ ਹੋਣ 'ਤੇ ਨਾਲ ਦੀ ਨਾਲ ਆਪਾਂ ਸਪਰੇਅ ਕਰੋ। 5-5 ਦਿਨ 'ਤੇ ਉਹਨੂੰ ਤੁਸੀਂ ਰਿਪੀਟ ਕਰ ਦਿਓ। 5-5 ਦਿਨ 'ਤੇ, 6-6 ਦਿਨ 'ਤੇ ਕਰ ਸਕਦੇ ਹਾਂ, 7-7 ਦਿਨ 'ਤੇ ਕਰ ਸਕਦੇ ਹਾਂ, 10-10 ਦਿਨ 'ਤੇ, ਜੇ ਤੁਹਾਡੇ ਕੋਲ ਟਾਈਮ ਹੈਗਾ 10-10 ਦਿਨ 'ਤੇ ਤਾਂ ਕਰ ਲਓ। ਲਾਸਟ ਸਪਰੇਅ ਮੇਰਾ ਕਹਿਣ ਦਾ ਮਤਲਬ ਕਿ ਤੁਹਾਡਾ 55-60 ਦਿਨ 'ਤੇ ਜਾ ਕੇ ਜਦੋਂ ਹੀ ਆਪਾਂ ਯੂਰੀਆ ਖਤਮ ਕਰਨੀ, ਨਾਲ ਹੀ 52-55 ਦਿਨ 'ਤੇ ਆਪਾਂ ਯੂਰੀਆ ਦੀ ਆਖਰੀ ਕਿਸ਼ਤ ਪਾ ਦੇਣੀ ਹੈ, ਨਾਲ ਹੀ ਇਹ ਤੱਤਾਂ ਵਾਲੀ ਆਖਰੀ ਸਪਰੇਅ ਦੇ ਦੇਣੀ, ਕਿਉਂਕਿ ਜਿਹੜਾ ਡਰਾਈ ਮੈਟਰ ਅਕਮੂਲੇਸ਼ਨ ਹੈ ਨਾ ਪਹਿਲਾਂ, ਉਹ ਜਦੋਂ ਫੋਟ ਫਟਾਰੇ ਟਾਈਮ ਜਿਹੜੀ ਆਪਾਂ ਖੁਰਾਕ ਦੇਣੀ, ਇਸੇ ਦਾ ਫਾਇਦਾ ਹੋਣਾ। ਇਹ ਤੋਂ ਬਾਅਦ ਜਾਣਾ ਇਹਨੇ ਰਿਪਰੋਡਕਟਿਵ ਫੇਜ਼ ਵੱਲ ਨੂੰ, ਗੋਭ ਦੀ ਹਾਲਤ ਦੇ ਵਿੱਚ, ਤਾਂ ਉਦੋਂ ਜਿਹੜੀ ਰਿਕੁਆਇਰਮੈਂਟ ਆ ਉਹ ਵੱਖਰੀ ਹੁੰਦੀ, ਕਿਉਂਕਿ ਜਿਹੜਾ nitrogen, phosphorus, potash, zinc, manganese, ਇਹ ਨੇ ਸਾਰੇ ਤੱਤਾਂ ਤੋਂ ਆਪਦਾ ਭੋਜਨ ਪਦਾਰਥ ਆ ਜਿਹੜਾ ਉਹ ਲੈ ਲੈਣਾ, ਮਤਲਬ ਕਹਿਣ ਦਾ ਕਿ ਆਪਦਾ ਮਟੀਰੀਅਲ ਜਿਹੜਾ ਇਕੱਠਾ ਕਰਕੇ ਸਮਾਨ ਰੱਖ ਲੈਣਾ। ਉਦੋਂ ਬਾਅਦ ਫਿਰ ਜਦੋਂ ਸਿੱਟਾ ਬਣਦਾ ਗੋਭ 'ਚ ਤਾਂ ਸਿੱਟਾ ਬਾਹਰ ਆਊਗਾ, ਤਾਂ ਉਹ 'ਚ ਫਿਰ ਦਾਣਿਆਂ ਦਾ ਜਿਹੜਾ ਭਰਾ, ਜਿਹੜਾ ਦਾਣੇ ਭਰਨੇ ਸ਼ੁਰੂ ਹੁੰਦੇ, ਤਾਂ ਇੱਥੋਂ ਮਟੀਰੀਅਲ ਜਿਹੜਾ ਸਟੋਰ ਹੋਇਆ ਹੋਇਆ ਉਹ ਸ਼ਿਫਟ ਹੋਣਾ, ਪਲੱਸ ਜਿਹੜਾ ਨਾਲ ਨਾਲ ਝੰਡਾ ਪੱਤਾ ਅਤੇ ਸਿੱਟਾ ਜਿਹੜਾ ਉਹ ਭੋਜਨ ਪਦਾਰਥ ਆ ਜਿਹੜੇ ਨਾਲ ਦੀ ਨਾਲ ਜਿਹੜੇ ਮੌਕੇ 'ਤੇ ਮਤਲਬ ਬੂਟੇ ਨੂੰ ਸਰਵਾਈਵ ਕਰਨ ਨੂੰ ਅਤੇ ਬੂਟੇ ਨੂੰ ਜਿਹੜਾ ਹੈਗਾ ਸੈਨੀਸੈਂਸ ਨਾ ਆਵੇ ਜਲਦੀ, ਮਤਲਬ ਜਲਦੀ ਉਹਦੇ ਪੀਲਾਪਨ ਪੱਤਿਆਂ ਦੇ ਵਿੱਚ ਨਾ ਆਵੇ, ਤਾਂ ਇਸ ਕਰਕੇ ਅਤੇ ਬੂਟਾ ਜਿਹੜਾ ਹੈਗਾ ਚੰਗੀ ਦਾਣਿਆਂ ਦੀ ਜਿਹੜੀ ਹੈਗੀ ਆ ਦਾਣਿਆਂ ਦਾ ਸਾਈਜ਼ ਵਜਨ ਬਣੇ, ਤਾਂ ਇਸ ਕਰਕੇ ਉਹ ਨਾਲ ਸਿੱਟਾ ਅਤੇ ਝੰਡਾ ਪੱਤਾ ਵੀ ਉਦੋਂ ਨਾਲ ਆਪਦਾ ਰੋਲ ਅਦਾ ਕਰਦੇ, ਥੱਲੇ ਵਾਲੇ ਪੱਤਿਆਂ ਦਾ ਰੋਲ ਉਦੋਂ ਜਾ ਕੇ ਘੱਟ ਜਾਂਦਾ। ਤਾਂ ਇਹ ਜਿਹੜੀ ਤੱਤਾਂ ਵਾਲੀ ਸਪਰੇਅ ਤੁਸੀਂ ਕਰ ਦਿਓ।
ਲਾਸਟ ਸਪਰੇਅ 55-60 ਦਿਨ 'ਤੇ ਕਰ ਦਿਓ। ਯੂਰੀਆ ਭਾਵੇਂ ਉਸੇ ਦਿਨ ਯੂਰੀਆ ਪਾਈ ਚੱਲੋ, ਉਸੇ ਦਿਨ ਸਪਰੇਅ ਕਰ ਲਓ। ਤੁਹਾਡੇ 'ਤੇ ਜੇ ਤੁਹਾਡੇ ਕੋਲ ਬੰਦੇ ਹੈਗੇ ਆ ਸਪਰੇਅ ਕਰਨ ਵਾਲੇ, ਨਾਲ ਹੀ ਸਪਰੇਅ ਕਰੀ ਚੱਲੋ। ਬੇਨਤੀ ਹੈ ਮੇਰੀ ਕਿ ਕਰੋ ਬਾਅਦ ਦੁਪਹਿਰ, ਯੂਰੀਆ ਪਾਉਣੀ ਹੈ ਚਾਹੇ ਸਪਰੇਅ ਕਰਨੀ ਹੈ। NPK ਕਿਸਾਨ ਵੀਰਾਂ ਦਾ ਫਾਸਫੋਰਸ ਕੰਟੈਂਟ ਨਹੀਂ ਪੂਰਾ ਹੋਇਆ, ਮੈਂ ਬੇਨਤੀ ਕੀਤੀ ਸੀ ਪਹਿਲੇ ਪਾਣੀ ਤੱਕ ਕਰ ਲਓ। ਫਾਸਫੋਰਸ ਕੰਟੈਂਟ ਤੁਹਾਡਾ ਪੂਰਾ ਨਹੀਂ ਤਾਂ ਉਹਦੇ ਨਾਲ ਵੀ ਜੜ੍ਹਾਂ ਦੀ ਗਰੋਥ 'ਤੇ ਵਾਧੇ ਦਾ ਅਤੇ ਝਾੜ ਦਾ ਫਰਕ ਲਾਜ਼ਮੀ ਪੈਣਾ ਹੀ ਪੈਣਾ ਕਿਸਾਨ ਵੀਰੋ। ਮਤਲਬ ਬਿਜਾਈ ਟਾਈਮ ਸਭ ਤੋਂ ਜ਼ਰੂਰੀ ਹੁੰਦਾ, ਜੇ ਨਹੀਂ ਹੈ ਤਾਂ ਪਹਿਲੇ ਪਾਣੀ 'ਤੇ ਆਪਾਂ ਪਾ ਸਕਦੇ ਹਾਂ, ਉਦੋਂ ਬਿਨਾਂ ਆਪਣੇ ਕੋਲ ਕੋਈ ਆਪਸ਼ਨ ਨਹੀਂ। NPK ਦੇ ਨਾਲ ਕੋਈ ਵੀ NPK ਕਰ ਲਓ ਤੁਸੀਂ, ਫਾਸਫੋਰਸ ਕੰਟੈਂਟ ਜਿੰਨੀ ਰਿਕੁਆਇਰਮੈਂਟ ਆ ਉਹ ਪੂਰੀ ਨਹੀਂ ਕਰ ਸਕਦੇ ਕਣਕ ਦੀ ਫਸਲ ਵਾਸਤੇ। ਅੱਗੇ ਆ ਗਿਆ ਜੀ ਆਪਣਾ ਨਦੀਨ ਨਾਸ਼ਕ ਆ ਜਿਹੜੇ, ਉਹ ਤੁਸੀਂ ਜਿਹੜੇ ਹੈਗੇ ਆ ਲਾਸਟ 40 ਦਿਨ 'ਤੇ, 45 ਦਿਨ 'ਤੇ, 50 ਦਿਨ 'ਤੇ, ਮਤਲਬ 2,4-D ਜਿਵੇਂ 50-55 ਤੱਕ ਵੀ ਹੋ ਜਾਂਦੀ ਆ, ਅਟਲਾਂਟਸ ਵਗੈਰਾ ਵੀ ਹੋ ਜਾਂਦੀਆਂ ਨੇ ਸਪਰੇਅ, ਇਹ ਕਰਕੇ ਖਤਮ। ਅਤੇ ਜਿਹੜੀ ਤੱਤਾਂ ਵਾਲੀ ਸਪਰੇਅ ਆ, ਇੱਦੋਂ 5-7 ਦਿਨ, 5-4 ਦਿਨ ਬਾਅਦ 'ਚ ਦਿਓ। ਕਾਰਨ ਕੀ ਹੈ ਉਹਦਾ ਕਿ ਉਹਦੇ ਨਾਲ ਜੇ ਕੋਈ ਮਾੜੀ ਮੋਟਾ ਦਬਾਅ ਆਉਂਦਾ, ਕੋਈ ਸਟਰੈਸ ਪੈਂਦੀ ਫਸਲ 'ਤੇ, ਤਾਂ ਉਹ ਸੈੱਟ ਹੋ ਜਾਊਗੀ ਅਤੇ ਫਸਲ ਆਪਣੀ ਸ਼ਾਨਦਾਰ ਵਧੀਆ ਫਿਰ ਚੱਲ ਪਊਗੀ। ਹੁਣ ਆਪਣੇ ਕੋਲੇ ਮੌਕਾ 55-60 ਦਿਨ ਤੱਕ ਆਪਣੇ ਕੋਲ ਮੌਕਾ ਹੁੰਦਾ ਆਪਣਾ ਜਿਹੜੇ ਛੋਟੇ ਤੱਤਾਂ ਦੀ ਪੂਰਤੀ ਕਰਨ ਦਾ। ਨਹੀਂ ਤੁਹਾਨੂੰ ਮੈਗਨੀਜ਼ ਦੀਆਂ ਘਾਟ ਦੀਆਂ ਨਿਸ਼ਾਨੀਆਂ ਪਿਛਲੇ ਸਾਲ ਵੀ ਵਿਖਾਈਆਂ ਸੀ, ਜਿੰਕ ਦੀ ਘਾਟ ਦੀਆਂ ਵੀ ਨਿਸ਼ਾਨੀਆਂ ਆਈਆਂ ਸੀ, ਇਹ ਤੁਹਾਨੂੰ ਐਤਕੀ ਫੇਰ ਵਿਖਾ ਦਿਆਂਗੇ। ਇਹ ਤੋਂ ਇਲਾਵਾ ਬੋਰੋਨ ਤੱਤ ਵੀ ਬੜਾ ਡਰਾਈਵਿੰਗ ਫੋਰਸ ਆ ਜਿਹੜੀ ਨਾਲ ਪੋਟਾਸ਼ ਦੇ ਨਾਲ ਜਿਹੜਾ NPK ਆਪਾਂ ਕਰਨਾ ਹੁੰਦਾ ਉਦੋਂ NPK potassium nitrate, ਤਾਂ ਨਾਲ ਡਰਾਈਵਿੰਗ ਫੋਰਸ ਆ ਜਿਹੜੀ ਬੋਰੋਨ ਨੇ ਜਿਹੜਾ ਮਟੀਰੀਅਲ ਸਾਰਾ ਸਾਰਾ ਜਿਹੜਾ ਹੈਗਾ ਮੂਵ ਕਰਨ ਦੇ ਵਿੱਚ ਮਦਦ ਕਰਨੀ ਹੈ। ਬੋਰੋਨ ਦਾ ਮਹੱਤਤਾ ਅਤੇ ਇਹਦੇ ਬਾਰੇ ਆਪਾਂ ਵੱਖਰੀ ਵੀਡੀਓ 'ਚ ਗੱਲਬਾਤ ਕਰਾਂਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।